ਪਹਿਲਾਂ ਲੋਕ ਹਜ਼ਾਰਾਂ ਸਾਲ ਪਹਿਲਾਂ ਇਹੀ ਤਾਂ ਖੇਤੀ ਸੀ। ਹਜ਼ਾਰਾਂ ਸਾਲ ਪਹਿਲਾਂ ਹੀ ਇਸੇ ਦੀ ਖੇਤੀ ਸੀ। ਇਸ ਤਰ੍ਹਾਂ ਬਰਾਊਨ ਰੰਗ ਮੇ ਆ ਜਾਂ ਫਿਰ ਦੇਸੀ ਵੈਰਾਈਟੀਆਂ ਜਿਨ੍ਹਾਂ ਦੇ ਵਿੱਚ ਪ੍ਰੋਟੀਨ ਦੀ ਮਾਤਰਾ ਬਹੁਤ ਹੀ ਕਮ ਸੀ। ਤੇ ਇੱਥੇ ਮੈਂ ਰਾਗੀ ਦੀ ਬਿਜਾਈ ਕਰਵਾ ਕੇ ਤੇ ਚਲਾ ਗਿਆ।
ਅੱਛਾ ਜੀ।
ਹੁਣ ਕਿਤੇ ਹੀ ਆ ਗਏ, ਦੁਬਾਰਾ ਆ ਗਏ ਤਾਂ ਰਾਗੀ ਮੈਂ ਕभी ਕਿਤੇ ਪੁੱਛਿਆ ਨਹੀਂ ਵੀ ਰਾਗੀ ਲਾਈ ਕਿ ਨਹੀਂ ਲਾਈ। ਮੈਂ ਬਿਜਾਈ ਕਰਵਾ ਗਿਆ ਆ ਸਾਰੇ ਦੇ ਵਿੱਚ। ਰਾਗੀ, ਕੁਟਕੀ, ਕੋਦਰਾ और स्वांक और कंगनी, ये भारत सरकार भी इसको बहुत बढ़ावा दे रही है और ये मिलेट में सारा आता है, बहुत फायदेमंद है।
ਨਮਸਕਾਰ, Sach Kahoon Punjabi ਚੈਨਲ ਵੀ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ 2024 ਦਾ ਆਗਾਜ਼ ਹੋ ਗਿਆ ਹੈ। ਸਭ ਤੋਂ ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਸਾਲ 2024 ਦੀਆਂ, ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਬਾਦ ਅਤੇ ਇਸ ਦੇ ਨਾਲ ਹੀ ਕਰੋੜਾਂ ਲੋਕਾਂ ਦਾ ਇਤਿਹਾਸਿਕ ਮਹੀਨਾ ਯਾਨੀ ਕਿ ਪੂਜਨੀਕ ਪਰਮਪਿਤਾ ਸ਼ਾਹ ਸਤਨਾਮ ਜੀ ਮਹਾਰਾਜ ਦਾ ਅਵਤਾਰ ਦਿਹਾੜਾ ਵੀ ਸ਼ੁਰੂ ਹੋ ਚੁੱਕਿਆ। ਉਸ ਦੀ ਵੀ ਸਾਰੇ ਦਰਸ਼ਕਾਂ ਨੂੰ, ਤਮਾਮ ਕਰੋੜਾਂ ਸ਼ਰਧਾਲੂਆਂ ਨੂੰ, ਦੇਸ਼ ਦੁਨੀਆ ਵਿੱਚ ਵਸਦੇ ਸਰੋਤਿਆਂ ਨੂੰ ਬਹੁਤ-ਬਹੁਤ ਲੱਖਾਂ ਕਰੋੜਾਂ ਵਾਰ ਵਧਾਈ ਹੋਵੇ। ਅੱਜ ਅਸੀਂ Dera Saca Sauda ਦੀ ਇੱਕ ਅਜਿਹੀ ਸਟੋਰੀ ਤੁਹਾਨੂੰ ਇਸ ਰਿਪੋਰਟ ਵਿੱਚ ਦਿਖਾਉਣ ਜਾ ਰਹੇ ਹਾਂ ਜੋ ਕਿ ਨਵੇਂ ਆਯਾਮ ਸਥਾਪਿਤ ਕਰ ਰਹੀ ਹੈ, ਕਿਉਂਕਿ ਸਾਲ 2023 ਵੀ ਭਾਰਤ ਸਰਕਾਰ ਮੋਟੇ ਅਨਾਜ ਦੀ ਯਾਨੀ ਕਿ ਮਿਲਟਸ ਦੀ ਖੇਤੀ ਨੂੰ ਵਧਾਵਾ ਦੇ ਰਿਹਾ ਹੈ। ਇਸੇ ਦੇ ਨਾਲ Dera Saca Sauda ਵੀ, ਖਾਸ ਕਰ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਬੜੇ ਲੰਬੇ ਸਮੇਂ ਤੋਂ ਮਿਲਟਸ ਯਾਨੀ ਕਿ ਜੋ ਹਜ਼ਾਰਾਂ ਸਾਲ ਦੇਸ਼ ਦੇ ਅੰਦਰ ਪਹਿਲਾਂ ਪੈਦਾਵਾਰ ਹੁੰਦੀ ਸੀ, ਸਾਡੇ ਜਿਹੜੇ ਪੁਰਖੇ ਆ ਉਹ ਖੇਤੀ ਕਰਦੇ ਸੀ, ਕੋਦਰਾ, ਬਾਜਰਾ, ਤਮਾਮ ਤਰੀਕੇ ਦੇ ਜਿਹੜੇ ਖੇਤੀ ਦੇ ਉਪਕਰਨ ਹੈ ਉਸ ਦੇ ਜਿਹੜੀ ਖੇਤੀ ਹੁੰਦੀ ਸੀ ਉਹ ਕਰ ਰਹੇ ਸੀ। ਅੱਜ ਅਸੀਂ ਇਸ ਰਿਪੋਰਟ ਵਿੱਚ ਤੁਹਾਨੂੰ ਉਸ ਖੇਤੀ ਬਾਰੇ ਦੱਸਣ ਜਾ ਰਹੇ ਹਾਂ। ਮੇਰੇ ਪਿੱਛੇ ਜੋ ਤੁਸੀਂ ਇਹ ਪੌਦ ਦੇਖ ਰਹੇ ਹੋ, ਇਹ finger millet ਹੈ, ਯਾਨੀ ਕਿ ਇਸ ਨੂੰ finger millet ਦੀ ਖੇਤੀ ਬੋਲੀ ਜਾਂਦੀ ਹੈ, ਜੋ ਕਿ ਵੱਡੇ ਪੱਧਰ ਤੇ Dera Saca Sauda ਦੇ ਵਿੱਚ ਪਹਿਲੀ ਵਾਰ ਹੋ ਰਹੀ ਹੈ। ਯਾਨੀ ਕਿ ਇਹ ਰਾਗੀ ਕਿਹਾ ਜਾਏਗਾ ਪੰਜਾਬੀ 'ਚ ਇਸ ਦੀ ਗੱਲ ਕਰੀਏ ਤਾਂ ਰਾਗੀ, ਜੋ ਕਿ ਇਸ ਦੇ ਖਾਣ ਦੇ ਅਨੇਕਾਂ ਲਾਭਕਾਰੀ ਗੁਣ ਹੁੰਦੇ ਨੇ, ਫਾਇਦੇ ਹੁੰਦੇ ਨੇ, ਤਮਾਮ ਬਿਮਾਰੀਆਂ ਨੂੰ ਇਹ ਜਿਹੜੀ ਹੈ ਨਿਜਾਤ ਪਾਉਂਦੀ ਹੈ ਇਹ ਜਿਹੜੀ ਰਾਗੀ ਦੀ ਖੇਤੀ ਹੁੰਦੀ ਹੈ। Dera Saca Sauda ਦੇ ਵਿੱਚ ਪਹਿਲੀ ਵਾਰੀ Organic ਕਿਸਮ ਦੀ ਜਿਹੜੀ ਖੇਤੀ ਹੈ ਉਹ ਇੱਥੇ ਹੋ ਰਹੀ ਹੈ, ਕਿਉਂਕਿ ਹਮੇਸ਼ਾ ਹੀ Dera Saca Sauda ਵਿਲੱਖਣ ਤੌਰ ਤੇ ਖਾਸ ਕਰ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਪਵਿੱਤਰ ਰਹਿਨੁਮਾਈ ਹੇਠ ਐਗਰੀਕਲਚਰ ਦੇ ਵਿੱਚ, ਖਾਸ ਕਰ Organic ਖੇਤੀ ਦੇ ਵਿੱਚ ਦੁਨੀਆ ਭਰ ਵਿੱਚ ਸਥਾਨ ਰੱਖਦਾ ਹੈ। ਉਸੇ ਦੇ ਤਰਜ਼ ਤੇ ਅੱਜ ਅਸੀਂ ਤੁਹਾਨੂੰ ਪਹਿਲਾਂ ਤੁਹਾਨੂੰ ਕਿੰਨੂ ਦੀ ਸਟੋਰੀ ਦਿਖਾਈ ਸੀ, ਲੇਕਿਨ ਅੱਜ ਅਸੀਂ ਮਿਲਟਸ ਦੀ ਗੱਲ ਕਰ ਰਹੇ ਹਾਂ, ਕਿਉਂਕਿ ਸਰਕਾਰਾਂ ਪੂਰੀ ਦੁਨੀਆ ਦੇ ਅੰਦਰ ਹੁਣ ਮੋਟੇ ਅਨਾਜ ਦੀ ਗੱਲ ਹੋ ਰਹੀ ਹੈ। ਤਾਂ ਅੱਜ ਡੇਰਾ ਸੱਚਾ ਸੌਦਾ ਦੇ ਵਿੱਚ ਮਿਲਟਸ ਦੀ ਖੇਤੀ, ਰਾਗੀ ਦੀ ਖੇਤੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਕਿਵੇਂ ਖੇਤੀ ਹੁੰਦੀ ਹੈ, ਕੌਣ ਇਹਨੂੰ ਸੰਭਾਲ ਰਿਹਾ, ਤਮਾਮ ਮੁੱਦਿਆਂ ਤੇ ਗੱਲਬਾਤ ਕਰਾਂਗੇ। ਸੇਵਾਦਾਰ ਬਾਈ ਚਰਨਜੀਤ ਜੀ ਹੈ, ਜੋ ਕਿ ਬਹੁਤ ਲੰਬੇ ਸਮੇਂ ਤੋਂ ਖਾਸ ਕਰ Organic ਖੇਤੀ ਨੂੰ ਸਾਰ ਸੰਭਾਲ ਕਰ ਰਹੇ ਨੇ। ਇਸ ਦੀ ਉਪਜ ਕਿਵੇਂ ਹੁੰਦੀ ਹੈ, ਤਮਾਮ ਗੱਲਬਾਤ ਇਹਨਾਂ ਨਾਲ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਨਵੇਂ ਸਾਲ ਦੀ ਅਤੇ ਪੂਜਨੀ ਗੁਰੂ ਜੀ ਦੇ ਅਵਤਾਰ ਦਿਹਾੜੇ ਦੀ ਵਧਾਈ ਦੇ ਦਿਓ।
बेपरवाह शाह सतनाम जी महाराज के जन्म अवतार दिवस की सभी को कोटन कोट बधाई हो, आपके सभी दर्शकों को।
ਬਾਈ ਜੀ, ਅਸੀਂ ਗੱਲ ਕਰ ਰਹੇ ਸੀ ਰਾਗੀ, ਜੋ ਕਿ ਸਰਕਾਰਾਂ ਪੂਰੀ ਦੁਨੀਆ ਦੇ ਅੰਦਰ ਹੁਣ ਮਿਲਟਸ ਦੇ ਚਰਚੇ ਹੋ ਰਹੇ ਨੇ। ਕਿਸ ਤਰੀਕੇ ਦੇ ਤੁਹਾਡੇ ਦਿਮਾਗ ਵਿੱਚ ਆਇਆ ਕਿ ਰਾਗੀ ਦੀ ਖੇਤੀ ਡੇਰਾ ਸੱਚਾ ਸੌਦਾ ਵਿੱਚ ਵੀ ਕਰਨੀ ਚਾਹੀਦੀ? ਕਿਉਂਕਿ ਆਮ ਤੌਰ ਤੇ ਹਰ ਕਿਸਮ ਦੀ ਖੇਤੀ Organic Dera Sacha Sauda ਕਰ ਰਿਹਾ, ਲੇਕਿਨ ਮਿਲਟਸ ਦੇ ਉੱਤੇ ਕਿਵੇਂ ਵਿਚਾਰ ਆਇਆ?
मिलेट के ऊपर बेपरवाह MSG संत डॉक्टर गुरमीत राम रहीम सिंह जी इंसा के दिशा निर्देश से उन्होंने वचन फरमाए कि रागी की खेती करो। रागी की खेती हजारों साल पहले से लोग करते आ रहे हैं। इसमें बहुत ज़्यादा प्रोटीन और हाई पावर की कैल्शियम बहुत ज़्यादा होती है। तो इसमें रागी जो है, रागी की खेती लगभग साल में दो या दो बार की जा सकती है। और इसमें ये रागी की खेती बिल्कुल प्योर Organic, इसमें कुछ भी कोई रासायनिक खाद या कीटनाशक दवाई का स्प्रे नहीं हुआ। और ये बहुत अच्छी फसल इससे हुई है, पहली बार हमने की है पूजनीय गुरु जी के दिशा निर्देश से।
ਬਾਈ ਜੀ, ਕਦੋਂ, ਕਿਹੜੇ ਸਾਲ ਵਿੱਚ ਪੂਜਨੀ ਗੁਰੂ ਜੀ ਨੇ ਵਚਨ ਫਰਮਾਏ ਸੀ ਕਿ ਖੇਤੀ ਕਰਨੀ ਹੈ?
हाँ, इसी 2023 में गुरु जी ने ये वचन फरमाए थे। अब जनवरी का महीना आ गया 2024, तो उसी टाइम पे 2023 में इसकी बिजाई हमने की थी। तो अब आप देख सकते हैं पूरी फसल पकी हुई है।
ਬਾਈ ਜੀ, ਆਮ ਤੌਰ ਤੇ ਇਸ ਦੀ ਖੇਤੀ ਦੀ, ਥੋੜੇ ਅੱਗੇ ਆ ਜਾਓ, ਆਮ ਤੌਰ ਤੇ ਜਦੋਂ ਇਹ ਖੇਤੀ ਦੀ ਗੱਲ ਆਉਂਦੀ ਹੈ ਤਾਂ ਇਸ ਖੇਤੀ ਦੇ ਚਰਚੇ ਜਿਹੜੇ ਦੱਖਣ ਭਾਰਤ ਵਿੱਚ ਹੁੰਦੇ ਆ, ਮੱਧ ਪ੍ਰਦੇਸ਼, ਕੇਰਲ, ਤਮਿਲਨਾਡੂ, ਤਮਾਮ ਜਿਹੜੇ ਦੱਖਣ ਏਰੀਆ ਹੈ, ਸੂਬੇ ਆ, ਉਹਨਾਂ ਦੇ ਅੰਦਰ ਖੇਤੀ ਹੁੰਦੀ ਹੈ। ਸਰਸੇ ਦੇ ਵਿੱਚ ਕਿੰਨੀ ਤਕਲੀਫਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਜਦੋਂ ਖੇਤੀ ਦਾ ਤੁਸੀਂ ਪੂਜਨੀ ਗੁਰੂ ਜੀ ਦੇ ਵਚਨ ਤੇ ਅਮਲ ਕਮਾਇਆ?
पहले जब रागी की खेती हमने अगस्त के महीने में की तो एकदम बहुत ज़्यादा बरसात हो गई। बरसात होने के बाद ये सारी ख़त्म हो गई। उसके बाद फिर हम मतलब यूपी गए थे, तो उसके बाद आके बिजाई की लगभग सितंबर में, इसकी बिजाई सितंबर में की गई। तो आप देख सकते हैं बहुत अच्छी फसल हुई है। लोग जो बिजाई करवाने वाले हैं वो तो कह रहे जी अब कोई टाइम है, अब तो वो ये नहीं होगी, पर पूजनीय गुरु जी की रहनुमाई से, उनकी रहमत से अब बहुत अच्छी फसल खड़ी है।
ਮਤਲਬ ਤੁਸੀਂ ਇਹ ਕਹਿ ਰਹੇ ਹੋ ਜਦੋਂ ਤੁਸੀਂ ਇਸ ਦੀ ਬੁਆਈ ਕੀਤੀ ਸੀ, ਬਰਸਾਤ ਦੀ ਚਪੇਟ ਵਿੱਚ ਇਹ ਫਸਲ ਆ ਗਈ ਸੀ?
हाँ जी, हाँ जी, हाँ जी।
ਇਹੀ ਕਹਿ ਰਹੇ ਹੋ?
हाँ जी, पहले जिस टाइम पे बिजाई की हमने उस टाइम पे ये बरसात की चपेट में आ गई, वो सारी ख़त्म हो गई थी उस टाइम पे। दोबारा इसकी बिजाई सितंबर में की गई है।
ਤਾਂ ਫਿਰ ਕੈਸੇ ਮਤਲਬ ਫਾਇਦਾ ਕਿਵੇਂ ਹੋਇਆ? ਜੇ ਖਤਮ ਹੋ ਗਈ ਸੀ ਫਿਰ ਦੁਬਾਰਾ ਕਿਵੇਂ ਪੈਦਾਵਾਰ ਐਡੀ ਵਧੀਆ ਬੰਪਰ ਪੈਦਾਵਾਰ ਲੱਗ ਰਹੀ ਹੈ ਤਾਂ?
हाँ, इसकी पैदावार बस पूजनीय गुरु जी की रहमत से हुई है।
ਬਾਈ ਜੀ, ਅਕਸਰ ਜਿਹੜੇ ਲੋਕ ਛੋਟੇ ਕਿਸਾਨ ਆਉਂਦੇ ਆ, ਜਿਨ੍ਹਾਂ ਕੋਲੇ 3 ਏਕੜ, 4 ਏਕੜ, 5 ਏਕੜ ਹੁੰਦੀ ਹੈ, ਕਰਜ਼ਾ ਚੱਕ ਚੱਕ ਕੇ ਉਹ ਜਿਹੜੀ ਪਰੰਪਰਾਗਤ ਖੇਤੀ ਹੈ, ਚਾਹੇ ਉਹ ਝੋਨਾ ਹੈ, ਚਾਹੇ ਉਹ ਕਣਕ ਹੈ, ਕਪਾਹ ਦੀ ਖੇਤੀ ਹੁੰਦੀ ਹੈ, ਆਮ ਤੌਰ ਤੇ ਉਹਨਾਂ ਤੋਂ ਵੀ ਅੱਕ ਚੁੱਕਿਆ ਕਿਸਾਨ ਤੇ ਉਹਨੂੰ ਕਿਤੇ ਨਾ ਕਿਤੇ ਘਾਟੇ ਦਾ ਸੌਦਾ ਕਿਸਾਨੀ ਨੂੰ ਕਹਿੰਦੇ ਆ। ਲੇਕਿਨ ਪੂਜਨੀ ਗੁਰੂ ਜੀ ਦੇ ਟਿਪਸ ਜਿਵੇਂ ਤੁਸੀਂ ਦੱਸੇ ਕਿ ਇਹ ਤੁਸੀਂ ਅਪਣਾਏ, ਕਿ ਉਹਨਾਂ ਕਿਸਾਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜੀ।
ਕਰਜ਼ਾ ਵੀ ਉਹਨਾਂ ਤੇ ਚੜ੍ਹਦਾ, ਤੁਸੀਂ ਦੱਸਿਆ ਕਿ ਇਸ ਤੇ ਕੋਈ ਰੇਹ ਸਪਰੇਅ ਦੀ ਲੋੜ ਨਹੀਂ ਹੈ, ਘੱਟ ਬਜਟ ਦੇ ਵਿੱਚ ਇਹ ਖੇਤੀ ਦਾ ਤੁਸੀਂ ਮੁਨਾਫਾ ਲੈ ਰਹੇ ਹੋ। ਉਹਨਾਂ ਕਿਸਾਨਾਂ ਨੂੰ ਕੀ ਕਹੋਗੇ ਜਿਹੜਾ ਕਿਸਾਨੀ ਨੂੰ ਲਾਹੇ ਦਾ ਧੰਦਾ ਨਹੀਂ ਮੰਨਦੇ?
ਜੋ ਕਿਸਾਨ ਲਾਹੇ ਦਾ ਧੰਦਾ ਨਹੀਂ ਮੰਨਦੇ ਜਾਂ ਘਾਟੇ ਦਾ ਸੌਦਾ ਕਹਿ ਰਹੇ ਆ, तो हम यही संदेश देंगे सभी किसान भाइयों को, भाई ये रागी की खेती बहुत ही कम पानी से रागी की खेती की जा सकती है। और जैसे चावल की खेती करते हैं, धान की खेती करते हैं, तो बहुत ज़्यादा पानी की ज़रूरत है, इसमें ज़्यादा पानी की ज़रूरत नहीं है। ये खेती बहुत आसान, जैसे बाजरे की खेती करते हैं वैसे ही बाजरा है, ज्वार है, कम पानी से, बहुत ही कम पानी से, 2-3 पानी बस, इससे खेती आराम से हर कोई कर सकता है।
ਤਾਂ ਵਾਕਈ ਜਿਸ ਤਰੀਕੇ ਨੇ ਬਾਈ ਨੇ ਦੱਸਿਆ ਕਿ ਜੋ ਕਿਸਾਨ ਕਿਸਾਨੀ ਨੂੰ ਘਾਟੇ ਦਾ ਸੌਦਾ ਮੰਨਦੇ ਨੇ, ਕਰਜ਼ ਹੋ ਜਾਂਦੇ ਨੇ, ਕਰਜ਼ਦਾਰ ਹੋ ਜਾਂਦੇ ਨੇ, ਤਾਂ ਉਹ ਪਰੰਪਰਾਗਤ ਖੇਤੀ ਨੂੰ ਛੱਡ ਕੇ ਮਿਲਟਸ ਦੀ ਖੇਤੀ ਵੱਲ ਵੀ ਉਹ ਆਪਣਾ ਹੱਥ ਅਪਣਾ ਸਕਦੇ ਆ ਤੇ ਘੱਟ ਲਾਗਤ ਦੇ ਵਿੱਚ ਚੰਗਾ ਮੁਨਾਫਾ ਹੁੰਦਾ। ਬਾਈ ਜੀ, ਤੁਸੀਂ ਦੱਸਿਆ ਕਿ 2023 ਵਿੱਚ ਜਦੋਂ ਪਿਤਾ ਜੀ ਆਏ ਯੂਪੀ ਦੇ ਵਿੱਚ, ਉਦੋਂ ਤੁਹਾਨੂੰ ਵਚਨ ਫਰਮਾਏ ਕਿ ਅੱਗੇ ਵੀ Dera Saca Sauda ਤਮਾਮ ਤਰੀਕੇ ਦੀ ਜਿਹੜੀ ਕੋਦਰਾ ਹੈ ਜਾਂ ਤਮਾਮ ਤਰੀਕੇ ਦੇ ਜਿਹੜੇ ਮਿਲਟਸ ਹੈ, ਰਾਗੀ ਹੈ, ਉਹਦਾ ਖੇਤੀ ਹੋ ਹੀ ਰਹੀ ਹੈ, ਲੇਕਿਨ ਹੋਰ ਮਿਲਟਸ ਦੀ ਜੇਕਰ ਗੱਲ ਕਰੀਏ ਤਾਂ ਉੱਥੇ ਵੀ Dera Saca Sauda ਅੱਗੇ ਤੌਰ ਤੇ ਜਿਹੜੀ ਹੈ ਫਿਊਚਰ ਦੇ ਵਿੱਚ ਇਸ ਤਰੀਕੇ ਦੀ ਖੇਤੀ ਕਰੇਗਾ।
जी। पहले हमने कोदरा कुटकी, सौंख और कंगनी, इसकी खेती पहले इस साइड में की थी, तो ये रागी का लेट हो गए, पहले उसकी हमने कटाई कर ली है।
ਅੱਛਾ, ਤੇ ਬਾਈ ਜੀ, ਤੁਸੀਂ ਇਸ ਵਚਨਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਪੂਜਨੀ ਗੁਰੂ ਜੀ ਪਰੰਪਰਾਗਤ ਜਿਹੜੀ ਚੀਜ਼ਾਂ ਲੁਪਤ ਹੋ ਚੁੱਕੀਆਂ, ਉਸ ਨੂੰ ਦੁਬਾਰਾ ਉਭਾਰ ਰਹੇ ਨੇ। ਕੀ ਲੱਗਦਾ ਤੁਹਾਨੂੰ ਕਿ ਜੋ ਪੁਰਾਣਾ ਜਿਹੜਾ ਸਮਾਂ ਸੀ, ਪੂਜਨੀ ਗੁਰੂ ਜੀ ਇਸ ਤਰੀਕੇ ਦੇ ਅੰਜਾਮ ਦੇ ਕੇ ਉਹ ਪੁਰਾਣੇ ਸਮੇਂ ਨੂੰ ਰਿਵਾਈਵ ਕਰ ਰਹੇ ਹੈ?
बिल्कुल, पूजनीय गुरु जी इस जैसे मिल्ट है या ये बहुत फ़ायदेमंद है, इसलिए लोगों को मानवता, शारीरिक जो मानवता भलाई के लिए लोगों के लिए ये मिल्ट की दोबारा फिर खेती के बारे में संदेश दे रहे हैं।
ਬਾਈ ਜੀ, ਭਾਰਤ ਸਰਕਾਰ ਵੀ ਇਸ ਤਰੀਕੇ ਦੀ ਖੇਤੀ ਨੂੰ ਅਪਣਾ ਰਹੀ ਹੈ ਅਤੇ ਪ੍ਰਮੋਟ ਕਰ ਰਹੀ ਹੈ। ਡੇਰਾ ਸੱਚਾ ਸੌਦਾ ਕਿਸਾਨਾਂ ਨੂੰ ਕੀ ਸੰਦੇਸ਼ ਦਿੰਦਾ ਹੈ ਕਿ ਜੋ ਕਿਸਾਨ ਪਰੰਪਰਾਗਤ ਖੇਤੀ ਤੋਂ ਉੱਬ ਚੁੱਕੇ ਨੇ, ਉਹ ਇਸ ਖੇਤੀ ਵੱਲ ਹੱਥ ਅਜਮਾਉਣ?
हाँ, ज़रूर। ये भारत सरकार बहुत ज़्यादा इस मिल्ट के बारे में बढ़ावा दे रही है और किसानों को चाहिए बहुत ही कम पानी से ये खेती, मिल्ट की खेती करें। बहुत कम, इसमें कोई स्प्रे की ज़रूरत नहीं है, कोई खाद की ज़रूरत नहीं है। इस खेत में कोई भी खाद नहीं हमने डाली, क्यों इतना टाइम नहीं था, इसलिए ना तो कोई गोबर की खाद, ना कोई इसमें कोई स्प्रे करने की ज़रूरत पड़ी।
ਤੇ ਬਾਈ ਜੀ, ਇਸ ਨੂੰ ਇਹਦਾ ਸੇਵਨ ਆਪਾਂ ਕਿਵੇਂ ਕਰ ਸਕਦੇ ਹਾਂ? ਕਿਸ ਤਰੀਕੇ ਦੇ ਖਾਣ ਦੇ ਇਸਤੇਮਾਲ ਦੇ ਵਿੱਚ ਜਾਂਦੇ, ਕੀ ਕੀ ਫਾਇਦੇ ਹੁੰਦੇ ਆ ਇਹਦੇ?
हाँ, बहुत अच्छा आपने सवाल पूछा। इसके सेवन करने के से सारी बीमारियां ख़त्म हो जाती है। जैसे पहले से ही हम सभी लोग गेहूं, चावल यही खाते रहे हैं और पहले लोग जो हज़ारों साल पहले या 100 साल पहले लोग थे, वो यही खेती मतलब करते थे। उस टाइम पे बरसात होगी होगी, उस टाइम पे तो इतना साधन नहीं था, तो उस टाइम पे सारी बीमारियां इसी से ही ठीक हो जाती थी।
ਤੇ ਬਾਈ ਜੀ, ਕਿੰਨੇ ਏਕੜ 'ਚ ਆਪਾਂ ਨੇ ਖੇਤ ਲਾ ਰੱਖਿਆ ਜਿਹੜੀ ਫਸਲ ਲਹਿਲਹਾ ਰਹੀ ਹੈ?
ये लगभग 1 एकड़ के लगभग होगा जी।
ਹਲੇ ਟ੍ਰਾਇਲ ਬੇਸ ਕਹਿ ਸਕਦੇ ਹਾਂ।
हाँ, ट्रायल बेस है। बाकी दूसरे खेतों में भी ये काफ़ी एरिया में लगाई थी हमने।
ਤੇ ਬਾਈ ਜੀ, ਪਰ ਏਕੜ ਕਿੰਨਾ ਫਲ ਤੁਹਾਨੂੰ ਲੱਗਦਾ ਹੈ ਕਿ ਝਾੜ ਹੋ ਸਕਦਾ?
इसकी जो पैदावार है लगभग 1 एकड़ से कम से कम भी 10 क्विंटल प्रति एकड़ की पैदावार है इसकी।
ਅੱਛਾ, ਤਾਂ ਇਹ ਬੰਪਰ ਫਸਲ ਹੈ ਜੋ ਕਿ ਡੇਰਾ ਸੱਚਾ ਸੌਦਾ ਦੇ ਪਾਕ ਪਵਿੱਤਰ ਧਰਤੀ ਤੇ ਮੋਟਰ ਨੰਬਰ 10 ਤੇ ਸ਼ਾਇਦ ਕਸ਼ਿਸ਼ ਕੋਲੇ ਅਸੀਂ ਖੜੇ ਹਾਂ। ਮੋਟਰ ਨੰਬਰ, ਮਾਫੀ ਚਾਹੁੰਦਾ, 8 ਤੇ ਅਸੀਂ ਕਸ਼ਿਸ਼ ਦੇ ਕੋਲੇ ਨਜ਼ਦੀਕ ਜਿਹੜੀ ਮੋਟਰ ਹੈ ਉੱਥੇ ਅਸੀਂ ਖੜੇ ਹਾਂ। Organic ਖੇਤੀ ਦੇ ਬਾਗ, ਇੱਥੇ ਤਮਾਮ ਤਰੀਕੇ ਦੀ ਖੇਤੀ ਹੁੰਦੀ ਹੈ। ਲੇਕਿਨ ਅੱਜ ਅਸੀਂ ਮਿਲਟਸ ਤੇ, ਨਵੇਂ ਸਾਲ ਦਾ ਦਿਨ ਹੈ, ਮਿਲਟਸ ਤੇ ਹੀ ਅਸੀਂ ਫੋਕਸ ਕੀਤਾ, ਕਿਉਂਕਿ ਭਾਰਤ ਸਰਕਾਰ ਵੀ, ਪੂਰੀ ਦੁਨੀਆ ਅੱਜ ਮਿਲਟਸ ਨੂੰ ਅਪਣਾ ਰਹੀ ਹੈ। ਜਿਹੜੀ ਪਰੰਪਰਾਗਤ ਖੇਤੀ ਤੋਂ ਲੋਕ ਉੱਬ ਚੁੱਕੇ ਨੇ, ਖਾਸ ਕਰ ਕਿਸਾਨ ਕਰਜ਼ਦਾਰ ਹੋ ਜਾਂਦੇ ਨੇ, ਉਹ ਵੀ ਜਿਸ ਤਰੀਕੇ ਨਾਲ ਬਾਈ ਜੀ ਨੇ ਦੱਸਿਆ ਕਿ ਇਸ ਰਿਪੋਰਟ ਵਿੱਚ ਅਸੀਂ ਉਹਨਾਂ ਤੋਂ ਜਾਣਿਆ ਕਿ ਪੂਜਨੀ ਗੁਰੂ ਜੀ ਜਦੋਂ ਯੂਪੀ ਉੱਤਰ ਪ੍ਰਦੇਸ਼ ਆਗਮਨ ਉਹਨਾਂ ਨੇ ਕੀਤਾ ਸੀ, ਉਸ ਵਕਤ ਰਾਗੀ ਦੇ ਵਚਨ ਫਰਮਾਏ ਸੀ ਕਿ ਡੇਰਾ ਦੀ ਧਰਤੀ ਤੇ ਰਾਗੀ ਦੀ ਖੇਤੀ ਕੀਤੀ ਜਾਵੇ। ਤਾਂ ਬਾਈ ਨੇ ਦੱਸਿਆ ਕਿ 1 ਏਕੜ ਦੇ ਵਿੱਚ ਇਸ ਦੀ ਜਿਹੜੀ ਖੇਤੀ ਕੀਤੀ ਹੈ ਤੇ ਉਸ ਦੀ ਬੰਪਰ ਪੈਦਾਵਾਰ ਹੋਈ ਹੈ। ਹਾਲਾਂਕਿ ਬਰਸਾਤ ਦੀ ਚਪੇਟ ਵਿੱਚ ਇਹ ਫਸਲ ਆ ਗਈ ਸੀ, ਲੇਕਿਨ ਬਾਵਜੂਦ ਉਸਦੇ ਪੂਜਨੀ ਗੁਰੂ ਜੀ ਦੀ ਰਹਿਮਤ ਸਦਕਾ, ਉਹਨਾਂ ਦੀ ਰਹਿਮਤ ਦਾ ਹੀ ਕਮਾਲ ਹੈ ਕਿ ਅੱਜ 1 ਏਕੜ ਦੇ ਵਿੱਚ ਤੁਸੀਂ ਦੂਰ ਦਰਾਰ ਤੋਂ ਜਿੱਥੇ ਵੀ ਨਜ਼ਰ ਦੌੜਾਏ, ਰਾਗੀ ਦੀ ਖੇਤੀ ਦੇ ਜਿਹੜੇ ਫੁੱਲ ਹੈ ਪੱਕਣ ਲਈ ਤਿਆਰ ਹੈ ਤੇ 10 ਕੁਆਂਟਲ ਦੇ ਆਸ-ਪਾਸ 1 ਏਕੜ ਦੇ ਵਿੱਚ ਫਸਲ ਇਹਦੀ ਜਿਹੜੀ ਪੈਦਾਵਾਰ ਹੈ ਲਈ ਜਾ ਰਹੀ ਹੈ। ਜਿੰਨੇ ਲੋਕ ਇਸ ਰਿਪੋਰਟ ਨੂੰ ਦੇਖ ਰਹੇ, ਤੁਹਾਨੂੰ ਇਹ ਰਿਪੋਰਟ ਕਿਵੇਂ ਲੱਗੀ, ਖਾਸ ਕਰ ਕਿਸਾਨ ਵੀਰ ਇਸ ਰਿਪੋਰਟ ਤੇ ਕਮੈਂਟ ਜ਼ਰੂਰ ਕਰਨ ਅਤੇ ਇਸ ਖਬਰ ਸੰਬੰਧੀ ਤੁਸੀਂ ਮਿਲਟਸ ਦੇ ਪ੍ਰਤੀ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ, ਸਾਨੂੰ ਕਮੈਂਟ ਕਰਕੇ ਦੱਸਣਾ, ਤਾਂ ਕਿ ਅਸੀਂ ਉਸ ਤੁਹਾਡੇ ਕਮੈਂਟਾਂ ਤੇ ਬਾਈ ਜੋ ਐਕਸਪਰਟ ਹੈ ਚਰਨਜੀਤ, ਉਹਨਾਂ ਨਾਲ ਗੱਲਬਾਤ ਕਰਕੇ ਤੁਹਾਡੇ ਉਹਨਾਂ ਦੇ ਕਮੈਂਟ, ਤੁਹਾਡੇ ਕਮੈਂਟ ਜੋ ਤੁਸੀਂ ਕਰੋਗੇ ਉਸ ਦੇ ਅਸੀਂ ਰਿਪੋਰਟ ਵੀ ਤੁਹਾਨੂੰ ਦਵਾਂਗੇ ਕਿ ਇਸ ਤਰੀਕੇ ਦੇ ਤੁਸੀਂ ਐਕਸਪੈਰੀਮੈਂਟ ਕਰ ਸਕਦੇ ਹੋ।
ਦੇਖ ਵੀ ਸਕਦੇ ਆ।
ਤਾਂ ਇਹ ਰਿਪੋਰਟ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਤੇ ਜ਼ਿਆਦਾ ਤੋਂ ਜ਼ਿਆਦਾ ਇਸ ਖਬਰ ਨੂੰ ਲਾਈਕ ਸ਼ੇਅਰ ਕਰੋ।